ਅੱਜ ਤੁਹਾਨੂੰ ਕੁਦਰਤ ਦੇ ਨਜ਼ਾਰੇ ਦਿਖਾ ਰਹੇ ਹਾਂ, ਜੋ ਕਿ ਪਿੰਡ ਸੁਰਜਣਭੈਣੀ ਵਿਖੇ ਸਰਦਾਰ ਜਗਦੇਵ ਸਿੰਘ ਦੇ ਵੱਲੋਂ ਜੋ ਰੁੱਖ ਲਗਾਏ ਗਏ ਹਨ, ਉਹ ਰੁੱਖਾਂ ਦੇ ਉੱਤੇ ਜੋ ਪੰਛੀਆਂ ਨੇ ਆਲ੍ਹਣੇ ਪਾ ਕੇ ਆਪਣਾ ਰਹਿਣ ਬਸੇਰਾ ਬਣਾਇਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਚੈਨਲ SHAN PUNJAB ਦੇ ਰਾਹੀਂ, ਜੋ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਨਿੱਕੀਆਂ ਨਿੱਕੀਆਂ ਜਿਹੜੀਆਂ ਚਿੜੀਆਂ ਨੇ ਉਹ ਆਲ੍ਹਣਿਆਂ ਦੇ ਉੱਤੇ ਬੈਠੀਆਂ ਆਪਾਂ ਨੂੰ ਨਜ਼ਰ ਆ ਰਹੀਆਂ ਨੇ। ਤੇ ਆਪਾਂ ਚੰਗੀ ਤਰ੍ਹਾਂ ਜੇ ਆਪਾਂ ਦਿਖਾਉਣ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕੁਦਰਤ ਦੀ, ਜਿਵੇਂ ਪਿੱਛੇ ਜੇ ਵੱਡੀਆਂ ਵੱਡੀਆਂ ਵੀਡੀਓ ਚੈਨਲਾਂ 'ਤੇ ਵਾਇਰਲ ਹੋਈਆਂ ਸੀ ਕਿ ਕਿਸਾਨਾਂ ਨੇ ਖਿਲਵਾੜ ਕੀਤਾ, ਪਰ ਸਾਰੇ ਕਿਸਾਨ ਇੱਕੋ ਜਿਹੇ ਨਹੀਂ ਹੁੰਦੇ। ਕੁਝ ਇਹੋ ਜਿਹੇ ਵੀ ਹੁੰਦੇ ਨੇ ਜੋ ਵਾਤਾਵਰਨ ਨੂੰ ਔਰ ਪੰਛੀਆਂ ਬਾਰੇ ਪੂਰਾ ਧਿਆਨ ਹੈ ਜਿਹੜਾ ਉਹ ਰੱਖਿਆ ਜਾਂਦਾ ਹੈ। ਤੁਸੀਂ ਸਾਹਮਣੇ ਆਲ੍ਹਣੇ ਦੇਖੋ, ਇਹਨਾਂ ਨੇ ਖੁਦ ਆਪ ਤਿਆਰ ਕੀਤੇ ਹੋਏ ਨੇ ਪੰਛੀਆਂ ਨੇ। ਛੋਟੇ ਛੋਟੇ ਪੰਛੀ ਜਿਹੜੇ ਨੇ ਤੁਹਾਨੂੰ ਨਜ਼ਰ ਆ ਰਹੇ ਨੇ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਵੀ ਇੱਕੋ ਹੀ ਰੁੱਖ ਦੇ ਉੱਤੇ ਕਿੰਨੇ ਸਾਰੇ ਜਿਹੜੇ ਆਲ੍ਹਣੇ ਨੇ ਉਹ ਦੇਖ ਰਹੇ ਹੋ। ਸਭ ਨੂੰ ਅਪੀਲ ਹੈ ਕਿ ਰੁੱਖ ਵੱਧ ਤੋਂ ਵੱਧ ਲਾਓ, ਜਿਵੇਂ ਕਿ ਇਸ ਵੀਰ ਨੇ, ਛੋਟੇ ਭਰਾ ਨੇ ਲਾਇਆ ਹੈ। ਇਸ ਤੋਂ ਉਪਰੰਤ ਤੁਹਾਨੂੰ ਬਾਹਰ ਦੀਆਂ ਜਿਹੜੀਆਂ ਹੋਰ ਤਸਵੀਰਾਂ ਨੇ ਉਹ ਵੀ ਦਿਖਾਵਾਂਗੇ ਕਿ ਪਿੰਡ ਸੁਰਜਣਭੈਣੀ ਦਾ ਜਿਹੜਾ ਵਾਤਾਵਰਨ ਹੈ ਉਹ ਕਿੰਨਾ ਵਧੀਆ ਬਣਾਇਆ ਹੋਇਆ ਹੈ। ਇਹ ਦੂਜੇ ਪਾਸੇ ਜਿਹੜਾ ਬਾਗਲ ਆ ਗਿਆ, ਇਹ ਆਪਣਾ ਖੁਦ ਦਾ ਬਾਗਲ ਹੈ। ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਰੁੱਖ ਨੇ ਉਹ ਕਿੰਨੇ ਲਗਾ ਕੇ ਹਰਿਆ ਭਰਾ ਆਪਾਂ ਨੇ ਇਹ ਬਣਾਇਆ ਹੋਇਆ। ਸਭ ਨੂੰ ਇਹ ਅਪੀਲ ਹੈ, ਸੰਦੇਸ਼ ਹੈ ਕਿ ਇਸ ਤਰ੍ਹਾਂ ਸਭ ਨੂੰ ਹੀ ਉਪਰਾਲੇ ਕਰਨੇ ਚਾਹੀਦੇ ਨੇ। ਦੂਜੇ ਪਾਸੇ ਦੀ ਗੱਲ ਕਰੀਏ ਤਾਂ ਉਹੀ ਆਪਾਂ ਨੂੰ ਆਲ੍ਹਣੇ ਫੇਰ ਨਜ਼ਰ ਆਉਂਦੇ ਨੇ। ਤੇ ਇਸ ਤੋਂ ਉਪਰੰਤ ਤੁਹਾਨੂੰ ਬਾਹਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਦਿਖਾਵਾਂਗੇ। ਤੁਸੀਂ ਬਣੇ ਰਹੋ ਚੈਨਲ SHAN PUNJAB ਦੇ ਨਾਲ ਤੇ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿਵੇਂ ਹਰਿਆ ਭਰਾ ਇਹ ਇੱਕ ਬਾਗਲ, ਜੋ ਕਿ ਸਾਡਾ ਆਪਣਾ ਬਾਗਲ ਹੈ। ਇਸ ਤੋਂ ਇਲਾਵਾ ਤੁਸੀਂ ਬਾਹਰ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਦੇਖ ਸਕਦੇ ਹੋ ਕਿ ਪਿੰਡ ਸੁਰਜਣਭੈਣੀ ਦੇ ਵਿੱਚ ਕਿੰਨਾ ਵਧੀਆ ਜਿਹੜਾ ਮਾਹੌਲ ਹੈ ਉਹ ਬਣਾਇਆ ਹੋਇਆ ਹੈ, ਕਿਉਂਕਿ ਰੁੱਖਾਂ ਦੀ ਇੱਥੇ ਬਹੁਤ ਕਦਰ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਇੱਕੋ ਜਗ੍ਹਾ ਦੇ ਵਿੱਚ ਖੜ੍ਹ ਕੇ ਮੈਂ ਇਹ ਵੀਡੀਓ ਬਣਾ ਰਿਹਾ। ਸਾਹਮਣੇ ਸਾਡੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਰੁੱਖਾਂ ਦਾ ਉਹ ਹੈ। ਉਹ ਸਾਹਮਣੇ ਡੇਰਾ ਆ ਗਿਆ, ਇਹ ਗੁੱਗਾ ਮੈੜੀ ਦੇ ਆ ਗਏ। ਤੇ ਇਸ ਤੋਂ ਉਪਰੰਤ ਦੂਜੇ ਪਾਸੇ ਦੀ ਝਾਤ ਮਾਰ ਲਓ ਤਾਂ ਵੀ ਰੁੱਖਾਂ ਦੇ ਰੁੱਖ ਸਾਨੂੰ ਆਕਸੀਜਨ ਔਰ ਬਹੁਤ ਜ਼ਿਆਦਾ ਬਿਮਾਰੀਆਂ ਤੋਂ, ਡਾਕਟਰਾਂ ਦਾ ਕਹਿਣਾ ਹੈ, ਮਾਹਰਾਂ ਦਾ ਕਹਿਣਾ ਹੈ ਕਿ ਇੱਕ ਰੁੱਖ 100 ਸੁੱਖ, ਮਤਲਬ ਰੁੱਖ ਲਗਾਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਉਸ ਲੋਕਾਂ ਤੱਕ ਪਹੁੰਚਾਓ ਜੋ ਰੁੱਖਾਂ ਦੀ ਕਦਰ ਨਹੀਂ ਕਰਦੇ। ਰੁੱਖਾਂ ਬਾਰੇ ਕਦਰ ਜ਼ਰੂਰ ਕਰੋ। ਇਸ ਬਾਰੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੁਸੀਂ ਦੇਖਦੇ ਰਹੋ ਚੈਨਲ SHAN PUNJAB DI। ਇਸ ਦੇ ਨਾਲ ਹੀ ਮੈਂ ਬਲਦੇਵ ਸਿੰਘ ਸਰਾਓ, ਪੱਤਰਕਾਰ, ਮੂਣਕ ਸੁਰਜਣਭੈਣੀ। ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ, ਕਿਉਂਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਜੋ ਕਿ ਸਾਰਿਆਂ ਨੂੰ ਪਤਾ ਲੱਗ ਜਾਵੇ ਕਿ ਨੌਜਵਾਨ ਵੀਰਾਂ ਦਾ ਇਹ ਵੱਡਾ ਉਪਰਾਲਾ ਹੈ। ਇਸ ਦੇ ਨਾਲ ਹੀ ਧੰਨਵਾਦ, ਇਜਾਜ਼ਤ ਦਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨੀ ਜੀ, ਕਿਉਂਕਿ ਇਸ ਪੰਛੀਆਂ ਦਾ ਰਹਿਣ ਬਸੇਰਾ, ਜਿਵੇਂ ਕੱਲ੍ਹ ਵੱਡੀ ਮਾਤਰਾ ਵਿੱਚ ਮੀਂਹ ਪਿਆ ਸੀ, ਫਿਰ ਵੀ ਤੁਸੀਂ ਦੇਖ ਰਹੇ ਹੋ ਪੰਛੀ ਕਿਵੇਂ ਆਪਣੀ ਆਵਾਜ਼ਾਂ ਕੱਢ ਰਹੇ ਨੇ, ਕਿਉਂਕਿ ਇਹਨਾਂ ਨੇ ਆਪਣਾ ਘਰ ਬਣਾਇਆ ਹੋਇਆ ਹੈ। ਜੇਕਰ ਰੁੱਖ ਨਾ ਹੁੰਦੇ ਤਾਂ ਇਹ ਵੀ ਵਿਚਾਰੇ, ਜਿਵੇਂ ਤੇਜ਼ ਮੀਂਹ ਸੀ, ਮੀਂਹ ਦੇ ਵਿੱਚ ਇਹਨਾਂ ਨੇ ਵੀ ਮਤਲਬ ਕਿ ਮਰ ਜਾਣਾ ਸੀ। ਇਸ ਦੇ ਨਾਲ ਹੀ।